ਉਹਨਾਂ ਨੇ ਕਿਉਂ ਡੋਂਕੀ ਲਵਾਈ? ਉਹਨਾਂ ਨੇ ਲਵਾਉਣ ਵਾਲੀ ਸਰਕਾਰਾਂ punjab ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਨੂੰ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸਾ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈਂ? ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ punjab ਆ, punjab ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। 50-50 ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, 50-50 ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇਹਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ punjab ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ punjab ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੀ ਸਰਕਾਰ ਦਾ ਈ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ punjab ਬਦਨਾਮ ਜਿੰਨਾ ਮਰਜ਼ੀ ਕਰ ਲਓ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਜੇ ਇਹ ਬਦਨਾਮ।
ਮੈਨੂੰ ਠੰਡ 'ਚ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਕੇ, ਕਿ ਠੰਡ ਦੇ ਕੂਲਿੰਗ ਸੀ, -30 ਡਿਗਰੀ ਉੱਥੇ ਕੂਲਿੰਗ ਸੀ, ਉਹਦੇ ਵਿੱਚ ਰੱਖਿਆ ਗਿਆ। ਖਾਣਾ ਵੀ ਉਹਨਾਂ ਦਿੰਦੇ ਸੀ ਸਿਰਫ ਜਿੰਦਾ ਰਹਿਣ ਜੋਗਾ, ਜਿੰਨਾ ਕੁ ਮਤਲਬ ਖਾਣਾ ਬੰਦਾ ਜਿੰਦਾ ਰਹਿ ਸਕੇ, ਮਰੇ ਨਾ ਬਸ।
ਡਿਪੋਰਟ ਕੀਤੇ ਜਾਂਦੇ ਨੌਜਵਾਨ ਤਾਂ ਉਹਨਾਂ ਨੂੰ ਬੇੜੀਆਂ ਹੱਥਕੜੀਆਂ ਲਗਾਈਆਂ, ਤੁਹਾਡੇ ਵੀ ਲੱਗੀਆਂ ਨੇ?
ਹਾਂਜੀ, ਮੇਰੇ ਵੀ ਹੱਥਾਂ ਦੇ ਵਿੱਚ ਵੀ, ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ। ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ, ਉਦੋਂ ਜਦੋਂ ਹਜੇ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ, ਮਤਲਬ 15-20 ਮਿੰਟ, ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ। ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ। 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਘਰੋਂ, ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰ ਹੀ ਮਤਲਬ ਕਿ ਇਦਾਂ ਮੇਰੇ ਨਾਲ ਜਿਹੜਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ। ਉੱਥੇ ਪੁਲਿਸ ਦੇ ਜਦੋਂ ਮੈਂ ਹੱਥ ਫੜਿਆ ਗਿਆ ਸੀ, ਚਾਰ ਪੰਜ ਜਣੇ ਹਾਂ, ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ, ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਹ ਲਏ, ਸਾਰਾ ਕੁਝ ਖੋਹ ਲਿਆ, ਫਿਰ ਸਾਨੂੰ ਛੱਡਿਆ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਭਾਰਤੀਆਂ ਦੇ ਨਾਲ ਭਰਿਆ ਹੋਇਆ ਤੀਜਾ USA air force ਦਾ ਜਹਾਜ਼ ਵੀ ਭਾਰਤ ਪਹੁੰਚਿਆ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਜਾਸਾਂਸੀ ਹਵਾਈ ਅੱਡੇ ਤੇ ਲੈਂਡ ਹੋਇਆ punjab ਦੇ ਵਿੱਚ, ਤੇ ਉੱਥੇ ਹੀ ਇਸ ਮੌਕੇ punjab ਸਰਕਾਰ ਵੱਲੋਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਮੁੱਖ ਮੰਤਰੀ punjab ਭਗਵੰਤ ਮਾਨ ਵੀ ਪਹੁੰਚੇ ਤੇ ਹੋਰ ਮੰਤਰੀ, NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚੇ। SGPC ਵੱਲੋਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਤੇ ਉੱਥੇ ਹੀ ਇਹਨਾਂ ਪਰਿਵਾਰਾਂ ਦਾ ਦੁੱਖ ਸੁਣ ਕੇ ਹਰ ਇੱਕ ਅੱਖ ਨਮ ਹੁੰਦੀ ਸੀ, ਪਰ ਇੱਥੇ ਇੱਕ ਸ਼ਖਸ ਕਾਫੀ ਜ਼ਿਆਦਾ ਗਰਮ ਵੀ ਹੋ ਗਿਆ ਤੇ ਜਿਸ ਨੇ ਸਿੱਧੇ ਤੌਰ ਤੇ ਭਗਵੰਤ ਮਾਨ ਨੂੰ ਟਾਰਗੇਟ ਕਰਿਆ, ਭਗਵੰਤ ਮਾਨ ਨੂੰ ਇਸ ਮਾਮਲੇ ਤੇ ਫੜਿਆ ਕਿ ਕਿਹਾ ਕਿ ਉਹਨਾਂ ਵੱਲੋਂ ਕੋਈ ਇਹੋ ਜਿਹੀ ਨੀਤੀ ਨਹੀਂ ਬਣਾਈ ਗਈ, ਉਹ ਸਰਕਾਰਾਂ ਵੱਲੋਂ ਰੁਜ਼ਗਾਰ ਦੇ ਪ੍ਰਬੰਧ ਨਾ ਹੋਣ ਕਰਕੇ ਹੀ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਵਿਦੇਸ਼ਾਂ ਦੇ ਵਿੱਚ ਗਏ ਸਨ, ਪਰ ਹੁਣ ਤਾਂ ਉਹ ਨਾ ਘਰ ਦੇ ਰਹੇ ਨਾ ਘਾਟ ਦੇ, ਹੁਣ ਨਾ ਉਹਨਾਂ ਕੋਲ ਪੈਸਾ ਰਿਹਾ, ਅਤੇ ਨਾ ਹੀ ਉਹਨਾਂ ਕੋਲ ਹੁਣ ਵਿਦੇਸ਼ ਜਾਣ ਦਾ ਕੋਈ ਮੌਕਾ ਰਿਹਾ। ਦੋਸਤੋ, ਤੁਸੀਂ ਇਸ ਸ਼ਖਸ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ, ਇਹ ਤਾਂ ਜ਼ਰੂਰ ਕਮੈਂਟਾਂ ਵਿੱਚ ਦੱਸਣਾ ਤੇ ਤੁਹਾਨੂੰ ਕੁਝ ਖਾਸ ਅਪਡੇਟਸ ਨਾਲ ਜ਼ਰੂਰ ਰੂਬਰੂ ਕਰਾਉਂਦੇ ਹਾਂ ਤੇ ਵੀਡੀਓ ਵੀ ਪੂਰੀ ਦੇਖਿਓ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਇਸ ਮਾਮਲੇ ਤੇ ਤੁਹਾਨੂੰ ਕੀ ਲੱਗਦਾ, punjab ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੀ ਜਾਂ ਫਿਰ ਆਪ ਜ਼ਿੰਮੇਵਾਰ ਨੇ?
ਉਹਨਾਂ ਨੇ ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ punjab ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸੇ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ, ਹੈਂ? ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ punjab ਆ, punjab ਮਰਨਾ ਨਹੀਂ ਆ, ਜਿੰਨਾ ਮਰਜ਼ੀ ਕਰ ਲਓ ਕੋਈ। 50-50 ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, 50-50 ਲੱਖ ਰੁਪਇਆ ਲਵਾਂਗੇ ਅਸੀਂ, ਅਸੀਂ ਆਪਣੇ ਹੱਕ ਨਾਲ ਲਵਾਂਗੇ, ਜੋ ਮਰਜ਼ੀ ਹੋਵੇ। ਇੰਨੇ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਇਹ? ਕਿਉਂ ਨਹੀਂ ਪਾਸ ਕੀਤਾ ਇਹ? ਡੌਂਕੀ ਲਾ ਕੇ ਬਾਰੀ ਡੌਂਕੀ ਜੇ ਹੱਕ ਕੀਤਾ ਕੋਈ ਡੌਂਕੀ ਲਾਉਣ ਦਾ ਤੇ ਫਿਰ ਹੀ ਬੰਦੇ ਗਏ। ਸਾਡੇ ਕੋਲ ਕਾਰੋਬਾਰ ਹੈਗੇ ਇੱਥੇ ਲਾਉਣ ਦੇ। ਸਾਡੇ ਕੋਲ ਨਸ਼ਾ ਇੰਨਾ punjab ਦੇ ਵਿੱਚ ਤੇ ਬੰਦੇ ਮਜਬੂਰੀ ਗਏ ਇੱਥੋਂ, ਇੱਥੋਂ ਮਜਬੂਰੀ ਗਏ ਆ। ਜੇ ਬੰਦੇ ਇੱਥੇ ਨਸ਼ਾ ਇੱਥੇ ਬੜਾ ਵਧੀਆ ਬਿਜ਼ਨਸ ਹੁੰਦਾ ਕੋਈ ਤੇ ਹਰ ਕੋਈ ਬੰਦਾ ਕਾਰੋਬਾਰ ਸ਼ੋਅ ਕਰਦੇ ਇੱਥੇ। ਵਾਹ ਜੀ ਵਾਹ, ਅੱਜ ਸਾਰਾ ਕੁਝ ਕਰਕੇ ਤੇ ਸਾਡੇ ਨਹੀਂ ਏਅਰਪੋਰਟ ਦਿੱਲੀ ਦਾ ਹੈਗਾ ਸੀ, ਬੰਬਾ ਏਅਰਪੋਰਟ ਨਹੀਂ ਹੈਗਾ ਸੀ। ਸਾਡੇ punjab ਨੂੰ ਬਦਨਾਮ ਕਰਨ ਵਾਸਤੇ ਸਾਡੇ ਇੱਥੇ ਅੰਮ੍ਰਿਤਸਰ ਵਿੱਚ, ਰਾਜਸਥਾਨ ਦੇ ਵਿੱਚ ਇਹਨਾਂ ਨੇ ਕੀਤਾ ਏ। ਲੱਖ ਲਾਹਨਤ ਇਹੋ ਜਿਹੇ ਸਰਕਾਰ ਦਾ ਹੀ ਤੇ ਲੱਖ ਲਾਹਨਤ ਮੋਦੀ ਦਾ ਹੀ ਏ। ਵਾਹ ਜੀ ਵਾਹ, ਸਾਡਾ punjab ਬਦਨਾਮ ਜਿੰਨਾ ਮਰਜ਼ੀ ਕਰ ਲੋ, ਹਜ਼ਾਰਾਂ ਸਾਲ ਤੋਂ ਬਦਨਾਮ ਕਰਨੇ ਆਏ ਨੇ ਇਹ ਬਦਨਾਮ।
ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਬੇਨਤੀ ਕਰੋ ਭਗਵੰਤ ਮਾਨ ਅੱਗੇ, ਸਾਡੇ ਬੱਚੇ ਦੇ ਦਿਓ ਭਗਵੰਤ ਮਾਨ ਜੀ। ਸਾਡੇ ਬੇਨਤੀ ਹੈ ਤੁਹਾਡੇ ਅੱਗੇ, ਸਾਡੇ ਬੱਚੇ ਨੂੰ ਨਾਲ ਆ ਗਿਆ ਆ। ਪੁਲਿਸ ਵਾਲਿਆਂ ਦੇ ਕਿਹੜੇ ਬੱਚੇ ਨਹੀਂ ਹੈਗੇ।
ਦਿੱਤਾ ਸਾਨੂੰ ਭੈਣ ਚੋ, ਸਾਡੇ ਮੁੰਡਿਆਂ ਨੂੰ 9 ਮਹੀਨੇ ਥਾਣੇ ਲੈ ਕੇ ਆਏ ਨੇ।
ਭਗਵੰਤ ਸਾਡੇ ਬੱਚੇ
ਇੱਕ ਮਿੰਟ, ਪੁੱਛੋ, ਇੱਕ ਮਿੰਟ। ਮਿਲਣ ਤੱਕ ਨਹੀਂ ਦਿੱਤਾ ਭੈਣ ਚੋ।
ਸਰ, ਰਿਮਾਂਡ ਕਿੰਨੇ ਦਿਨ ਦਾ ਜੀ? ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਿਹਾ?
ਸਾਨੂੰ ਕੁਝ ਬੱਚੇ ਨਹੀਂ ਮਿਲਾਏਗੇ, ਸਾਡੇ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਲੈ ਕੇ ਲੰਘ ਗਈ।
ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਦੋ। ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ ਸਾਡੇ ਬੱਚੇ ਮਿਲਾ ਦੋ। ਉਹ ਭਗਵੰਤ ਮਾਨ, ਬੱਚੇ ਸਾਡੇ ਅਪੀਲ ਪਾਇਆ ਭਗਵੰਤ ਮਾਨ ਅੱਗੇ।